ਦੇਖੋ, ਜੇ ਮੈਂ ਤੁਹਾਨੂੰ ਕਹਾਂ ਕਿ Sidhu Moose Wala ਬਾਈ ਦਾ ਹੀ ਇੱਕ ਨਵਾਂ ਗਾਣਾ ਆਇਆ ਹੈ,
ਆਟੇ ਵਾਂਗੂ ਰੱਖੇ ਜੱਟ ਗੁੰਨ ਕੇ, ਆਟੇ ਵਾਂਗੂ ਪਿਆ ਗੁੰਨਿਆ।
ਤਾਂ ਤੁਸੀਂ ਵੀ ਸੋਚੋਗੇ ਕਿ ਅਸੀਂ ਸੁਣਿਆ ਤਾਂ ਹੈ ਨਹੀਂ, ਪਰ ਉਸ ਗੱਲ ਤੇ ਆਪਾਂ ਆਉਨੇ ਆ। ਸਭ ਤੋਂ ਪਹਿਲਾਂ ਮੈਂ ਇਹ ਦੱਸ ਦਿੰਦਾ ਕਿ ਹੁਣ ਇਸ ਹਫਤੇ ਜਿੰਨੇ ਵੀ ਗਾਣੇ ਰਿਲੀਜ਼ ਹੋਏ ਨੇ, ਉਹਨਾਂ ਨੂੰ Sidhu Moose Wala ਬਾਈ ਨਾਲ ਕਿਤੇ ਨਾ ਕਿਤੇ ਰਿਲੇਟ ਕਰਕੇ ਜ਼ਰੂਰ ਦੱਸ ਦਿੰਦੇ ਸੀ ਸਿੱਧੂ ਬਾਈ ਦੇ ਫੈਨਸ। ਜਿਵੇਂ ਚੀਮੇ ਬਾਈ ਨੇ ਆਪਣੀ ਐਲਬਮ ਦੇ ਵਿੱਚ ਹੀ ਇੱਕ ਗਾਣੇ 'ਚ ਸਿੱਧੂ ਬਾਈ ਦਾ ਜ਼ਿਕਰ ਕਰਤਾ ਸੀ।
ਬਾਈ ਰੱਬ ਨੂੰ ਪਿਆਰਾ ਹੋ ਗਿਆ ਸੀ, ਜਿੰਨਾ ਚਾਹੁੰਦੇ ਸੀ ਕੋਲੈਬ ਮਾਰਨਾ।
ਫਿਰ ਨਵਾਨ ਸੰਧੂ ਤੇ ਪ੍ਰੇਮ ਢਿੱਲੋਂ ਦੀ controversy ਦੇ ਵਿੱਚ ਵੀ ਕਿਤੇ ਨਾ ਕਿਤੇ ਸਿੱਧੂ ਬਾਈ ਦੀ ਯਾਦ ਆ ਜਾਂਦੀ ਸੀ। ਤੇ ਹੁਣ ਇਹ ਜਿਹੜਾ ਗਾਣਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਬਾਈ ਜਿਹੜਾ ਦਿਖ ਰਿਹਾ ਤੁਹਾਨੂੰ, ਇਹ ਤੁਹਾਨੂੰ Sidhu Moose Wala ਬਾਈ ਵਰਗਾ ਲੱਗ ਜ਼ਰੂਰ ਰਿਹਾ ਹੋਊਗਾ, ਪਰ ਇਹ ਸਿੱਧੂ ਬਾਈ ਨਹੀਂ ਹੈ, ਇਹ ਹੈ sikandar, ਜਿਹਦੀ ਆਵਾਜ਼ ਬਿਲਕੁਲ ਸੇਮ ਟੂ ਸੇਮ ਸਿੱਧੂ ਬਾਈ ਵਰਗੀ ਹੈ। ਗਿੱਪੀ ਭਾਜੀ ਨੇ ਆਪਣੇ ਖੁਦ ਦੇ ਚੈਨਲ ਤੇ ਹੀ ਇਹਨੂੰ ਲਾਂਚ ਕੀਤਾ, ਇਹ ਇਹਦਾ ਪਹਿਲਾ ਗਾਣਾ ਹੈ।
ਆਉ ਕੱਢਣ ਲਈ ਜੰਮਿਆ ਤੋਣਾ ਚੋਕਲੀਆਂ,
ਤੇ ਇਹਦਾ ਅੰਦਾਜ਼ਾ ਲੋਕਾਂ ਨੂੰ ਪਹਿਲਾਂ ਹੀ ਲੱਗ ਗਿਆ ਸੀ ਕਿ ਇਹਦਾ ਕੋਈ ਨਾ ਕੋਈ ਗਾਣਾ ਆਉਣਾ ਹੈ ਤੇ ਉਹ ਇੰਨਾ ਘੈਂਟ ਗਾਣਾ ਹੋਊਗਾ। ਹੁਣ ਇਸ ਗਾਣੇ ਨੂੰ ਦੇਖ ਕੇ ਆਪਾਂ ਸਿੱਧੂ ਬਾਈ ਨਾਲ ਰਿਲੇਟ ਇਸ ਲਈ ਕਰ ਰਹੇ ਹਾਂ ਕਿਉਂਕਿ ਇਸ ਗਾਣੇ ਦੀ ਵੀਡੀਓ ਤੋਂ, ਇਸ ਗਾਣੇ ਦੇ ਮਿਊਜ਼ਿਕ ਤੋਂ, ਬਾਈ ਦੀ vocal ਤੋਂ ਆਪਾਂ ਨੂੰ Sidhu Moose Wala ਬਾਈ ਦੇ ਬਾਈ ਬਾਈ ਗਾਣੇ ਦੀ ਯਾਦ ਆਉਂਦੀ ਹੈ
ਆਖਦੇ ਨਿਆਣੇ ਕੀ ਸਿਆਣੇ ਬਾਈ ਬਾਈ, ਸਾਲਿਆਂ ਤੇ ਪੈਂਦੀ ਐ ਧਰਨ ਵੇਖ ਕੇ।
ਤੇ ਬਹੁਤ ਹੱਦ ਤੱਕ ਆਪਾਂ ਨੂੰ ਫੀਲ ਆਉਂਦਾ ਕਿ ਆਪਾਂ ਸਿੱਧੂ ਬਾਈ ਦਾ ਬਾਈ ਬਾਈ ਗਾਣਾ ਸੁਣ ਰਹੇ ਹਾਂ। ਹੁਣ ਇਹਦੇ ਵਿੱਚ ਵੀ sikandar ਬਾਈ ਦੀ vocal ਕਿਤੇ ਨਾ ਕਿਤੇ ਸਿੱਧੂ ਬਾਈ ਨਾਲ ਮੈਚ ਹੁੰਦੀ ਹੈ।
ਆਓ duniya ਜੇ ਆਉਂਦੀ ਵੇਖ ਵੇਖ ਜੱਟ ਨੂੰ, ਬੜਿਆਂ ਦਾ ਹੁੰਦਾ ਏ ਮਰਨ ਵੇਖ ਕੇ।
ਜਿਵੇਂ ਬਾਈ ਬਾਈ ਗਾਣੇ ਦੇ ਵਿੱਚ ਧਾਕੜ ਐਂਟਰੀ ਹੋਈ ਸੀ ਦੋਨਾਂ ਦੀ, ਉਵੇਂ ਹੀ ਇਸ ਗਾਣੇ ਦੇ ਵਿੱਚ ਵੀ ਹੈ। ਤੇ ਤੁਸੀਂ ਸੋਚ ਕੇ ਦੇਖੋ ਕਿ ਯਾਰ sikandar ਬਾਈ ਦਾ ਇਹ ਪਹਿਲਾ ਹੀ ਗਾਣਾ ਹੈ ਤੇ ਪਹਿਲਾ ਹੀ ਗਾਣਾ ਇੰਨਾ ਘੈਂਟ ਆ ਗਿਆ। ਤੇ ਗਿੱਪੀ ਭਾਜੀ ਨੇ ਇਸ ਵੀਡੀਓ ਦੇ ਵਿੱਚ ਦੱਸਿਆ ਵੀ ਸੀ ਰੀਲ 'ਚ ਕਿ ਇਹਦੇ ਬਹੁਤ ਤਗੜੇ ਗਾਣੇ ਆ ਰਹੇ ਨੇ ਆਉਣ ਵਾਲੇ ਟਾਈਮ ਦੇ ਵਿੱਚ।
ਬਾਕੀ ਦੇ ਗਾਣੇ ਸ਼ੂਟ ਹੋ ਰਹੇ ਨੇ ਇਹਦੇ ਨੇਰੀ ਵਾਂਗੂ ਆਉਣਾ ਕੰਮ।
ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾਂ ਕੇ ਨਾ ਨੀ।
ਜੇਕਰ ਆਪਾਂ ਵੀਡੀਓ ਦੀ ਗੱਲ ਕਰੀਏ ਤੇ ਵੀਡੀਓ ਵੀ ਬਹੁਤ ਘੈਂਟ, ਕ੍ਰੀਏਟਿਵ ਤੇ ਕੁਝ ਕੁਝ ਸ਼ਾਟ ਆਪਾਂ ਨੂੰ ਸਿੱਧੂ ਬਾਈ ਦੀ ਵੀਡੀਓ ਦੀ ਯਾਦ ਦਿਵਾ ਦਿੰਦੇ ਨੇ।
ਆਓ duniya ਜਿਉਂਦੀ ਦੇਖ ਦੇਖ ਜੱਟ ਨੂੰ।
ਤੇ ਸਭ ਤੋਂ ਵੱਡੀ ਗੱਲ ਕਿ ਇਸ ਗਾਣੇ ਦੀ ਜਿਹੜੀ ਹੁੱਕ ਲਾਈਨ ਹੈ ਉਹ ਬਹੁਤ ਕੈਚੀ ਹੈ, ਬਹੁਤ ਘੈਂਟ ਹੈ ਤੇ ਬਿਲਕੁਲ ਆਮ ਜਿਹੀ ਗੱਲ ਹੈ। ਤੇ ਜੇਕਰ ਇਸ ਗਾਣੇ ਦੇ ਲਿਰਿਕਸ ਤੇ ਵੀ ਧਿਆਨ ਦਈਏ ਤਾਂ ਕਿਤੇ ਨਾ ਕਿਤੇ ਸਿੱਧੂ ਬਾਈ ਦੇ ਗਾਣਿਆਂ ਦੇ ਵਿੱਚੋਂ ਹੀ ਲਿਰਿਕਸ ਆਪਾਂ ਨੂੰ ਸਿਮਿਲਰ ਲੱਗਦੇ ਨੇ। ਇਸ ਚੀਜ਼ ਨੂੰ ਆਪਾਂ ਕੋਈ copy ਨਹੀਂ ਕਹਿ ਸਕਦੇ।
ਵੈਰੀ ਆਟੇ ਵਾਂਗੂ ਰੱਖੇ ਜੱਟ ਗੁੰਨ ਕੇ, ਵੈਰੀਆਂ ਦੇ ਕਾਲਜੇ ਸੜਨ ਵੇਖ ਕੇ।
ਬਾਕੀ Gulab Sidhu ਦੀ ਜਿਹੜੀ ਲਾਈਨ ਹੈ, ਇੱਕ ਮਾਤੜ ਬੰਦੇ ਦਾ ਜਦੋਂ ਕੋਈ ਕੰਮ ਸੂਤ ਆ ਜਾਵੇ ਤਾਂ ਲੋਕ ਫਿਰ ਜਰਦੇ ਨਹੀਂ ਉਸ ਚੀਜ਼ ਨੂੰ। ਇਸ ਚੀਜ਼ ਨੂੰ ਆਪਾਂ ਰਿਲੇਟ ਕਰ ਸਕਦੇ ਹਾਂ Gulab Sidhu ਬਾਈ ਦੀ ਹੁਣ ਰੀਸੈਂਟਲੀ controversy ਦੇ ਨਾਲ ਵੀ, ਕਿਉਂਕਿ ਜਦੋਂ ਕਾਫੀ ਪਿੰਡਾਂ ਦੇ ਸਰਪੰਚ ਇਕੱਠੇ ਹੋ ਕੇ Gulab Sidhu ਬਾਈ ਕੋਲ ਗਏ, ਉਹਦੀ ਮਾਫੀ ਮੰਗਣ ਵਾਲੀ ਵੀਡੀਓ ਤੋਂ ਬਾਅਦ ਵੀ ਥੱਲੇ ਕਮੈਂਟਾਂ ਦੇ ਵਿੱਚ ਲੋਕ ਸੇਮ ਚੀਜ਼ਾਂ ਬੋਲ ਰਹੇ ਸੀ ਕਿ ਉਹਦੀ ਤਰੱਕੀ ਨੂੰ ਹੁਣ ਲੋਕ ਜਰ ਨਹੀਂ ਰਹੇ। ਸੋ ਇਹ ਸਾਰਾ ਕੁਝ ਤਾਂ ਸਿੱਧੂ ਬਾਈ ਨਾਲ ਵੀ ਹੁੰਦਾ ਰਿਹਾ, ਕੋਈ ਵੀ ਇਦਾਂ ਦਾ ਸਿੰਗਰ ਨਹੀਂ ਜਿਹਦੇ ਨਾਲ controversy ਨਾ ਜੁੜੀ ਹੋਵੇ। ਬਾਕੀ ਇਸ ਮਹੀਨੇ ਗਾਣੇ ਤਾਂ ਬਹੁਤ ਆਏ ਨੇ, ਪਰ ਇਹ ਮੈਨੂੰ ਲੱਗਦਾ ਕਿ ਸਭ ਤੋਂ ਬੈਸਟ ਗਾਣਾ ਹੈ ਇਸ ਮਹੀਨੇ ਦਾ। ਤੇ ਤੁਸੀਂ ਇਹ ਗਾਣਾ ਸੁਣ ਲਿਆ ਜਾਂ ਨਹੀਂ, ਤੇ ਤੁਹਾਨੂੰ ਇਸ ਗਾਣੇ ਦੇ ਵਿੱਚੋਂ ਕਿਹੜਾ ਪਾਰਟ ਵਧੀਆ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ।